ਦਾ ਖਿਤਾਬ ਜਿਹੜਾ ਹੈ ਉਹ ਜਿੱਤਿਆ ਹੈ। ਤਾਂ ਇਹ ਤਸਵੀਰਾਂ ਦੇਖਣ ਸਾਹਮਣੇ ਆ ਰਹੀਆਂ, ਇਹ ਤਸਵੀਰਾਂ ਨੇ ਵਾਸਤੇ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਵੱਡਾ ਖਿਤਾਬ ਜਿੱਤਿਆ ਜੀ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਖੁਸ਼ੀ ਦੀ ਗੱਲ ਹੈ ਜੀ।
ਪੂਰੇ ਪੰਜਾਬ ਦਾ ਪਾਣੀ ਨਾਲ ਹੜ੍ਹ ਕਰਕੇ ਆਏ, ਕਾਫੀ ਨੁਕਸਾਨ ਹੋਇਆ ਵਾ। ਸਰਪੰਚ ਸਾਹਿਬ ਨੇ ਵੀ ਕਿਹਾ ਕਿ ਅਸੀਂ ਮਿਹਨਤ ਮਦਦ ਕਰਾਂਗੇ। ਤੁਹਾਡੇ ਵੱਲੋਂ ਸਰ ਕੀ ਕੁਝ ਕੀਤਾ ਜਾਵੇ?
ਬਿਲਕੁਲ ਸਰ, ਅਸੀਂ ਇਹੋ ਹੀ ਸਲਾਹ ਕੀਤੀ ਸੀ, ਅਸੀਂ ਉੱਥੇ ਵੀ ਸਲਾਹ ਕੀਤੀ ਸੀ ਇਹ ਚੀਜ਼ ਦੀ ਕਿ ਜਦੋਂ ਅਸੀਂ ਪੰਜਾਬ ਪਹੁੰਚਾਂਗੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਨਾਲ ਜ਼ਰੂਰ ਉੱਥੇ ਜਾਵਾਂਗੇ ਤੇ ਨਾਲ ਉਹਨਾਂ ਦੇ ਨਾਲ ਹੀ ਖੜ੍ਹੇ ਹਾਂ, ਹਮੇਸ਼ਾ ਖੜ੍ਹੇ ਹਾਂ, ਖੜ੍ਹੇ ਰਵਾਂਗੇ। ਤੇ ਅਸੀਂ ਸਲਾਹ ਕੀਤੀ ਆ ਕਿ ਇੱਕ ਦਿਨ ਇਕੱਠੇ ਹੋ ਕੇ ਜ਼ਰੂਰ ਉੱਥੇ ਜਾਵਾਂਗੇ।
ਸਰ, ਫਾਈਨਲ ਮੈਚ ਤੋਂ ਪਹਿਲਾਂ ਸਰ ਕੀ ਪੂਰੀ ਸੋਚ ਸੀਗੀ ਪੂਰੀ ਟੀਮ ਦੀ, ਕੀ ਰਣਨੀਤੀ ਸੀਗੀ, ਕਿਸ ਤਰ੍ਹਾਂ ਹਰਾਇਆ ਜਾਵੇਗਾ ਟੀਮ ਨੂੰ?
ਸੋਚ ਇਹੋ ਸੀ ਕਿ ਜਦੋਂ ਵੀ ਅਸੀਂ ਕਿਸੇ ਟੀਮ ਨਾਲ ਸਾਡਾ ਮੈਚ ਹੁੰਦਾ ਵਾ, ਅਸੀਂ ਉਹ ਟੀਮ ਨੂੰ ਰੀਡ ਕਰਦੇ ਹਾਂ, ਉਹਨਾਂ ਦਾ ਖੇਡਣ ਦਾ ਸਟਰਕਚਰ ਉਹ ਹਮੇਸ਼ਾ ਹੀ ਰੀਡ ਕਰਦੇ ਹਾਂ। ਔਰ ਸਾਡਾ ਮੇਨ ਫੋਕਸ ਇਹ ਸੀ ਕਿ ਮੈਚ ਬਹੁਤ ਇੰਪੋਰਟੈਂਟ ਆ ਕਿਉਂਕਿ ਅਸੀਂ ਵਰਲਡ ਕੱਪ ਕੁਆਲੀਫਾਈ ਕਰਨਾ ਸੀ।
ਠੀਕ ਹੈ, thank you.
ਤੇ thank you so much.
ਜਦ ਵੀ ਕਮਰੇ 'ਚ ਜਾਂ ਕਿਤੇ ਵੀ ਬੈਠਦੇ ਸੀਗੇ, ਬਹੁਤ ਦੁੱਖ ਦੀ ਘੜੀ ਹੈ, ਬਟ I think ਆਪਾਂ ਚੜ੍ਹਦੀ ਕਲਾ ਦੇ ਲੋਕ ਹਾਂ ਤੇ ਮਹਾਰਾਜ ਨੇ ਦਿਨ ਦਿਖਾਏ ਆ ਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ, ਮਹਾਰਾਜ ਨੂੰ ਵੀ ਸਹੀ ਕਰਦੇ ਹਾਂ, ਬਟ ਇਕਜੁੱਟ ਹੋ ਕੇ ਸਭ ਕੁਝ ਸਹੀ ਹੋਣਾ ਹੈ। ਉਮੀਦ ਕਰਦੇ ਹਾਂ ਕਿ ਸਾਰੇ ਲੋਕ ਅਸੀਂ ਦੇਖ ਰਹੇ ਹਾਂ, ਤੁਸੀਂ ਇੰਟਰਨੈਟ ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ ਰਹੇ ਨੇ, ਸਪੋਰਟ ਕਰ ਰਹੇ ਨੇ। ਉਮੀਦ ਕਰਦੇ ਹਾਂ ਕਿ ਇਹ ਦਿਨ ਮਹਾਰਾਜ ਦੀ ਮਿਹਰ ਨਾਲ ਸਾਨੂੰ ਠੀਕ ਹੋ ਜਾਊਗਾ। ਹਾਂਜੀ, ਬਿਲਕੁਲ ਸਰ, ਅਸੀਂ ਉੱਥੇ ਸੀਗੇ, ਅਸੀਂ ਜਿੰਨਾ ਵੀ ਕੰਟੈਕਟ ਕਰ ਸਕਦੇ ਸੀਗੇ ਅਸੀਂ ਕੀਤਾ ਹੋਇਆ ਸੀ। ਅਸੀਂ ਇਹੀ ਕਿਹਾ ਸੀ ਕਿ ਜਦੋਂ ਥੋੜ੍ਹਾ ਪਾਣੀ ਦਾ ਲੈਵਲ ਥੱਲੇ ਹੋਊਗਾ ਥੋੜ੍ਹਾ ਜਿਹਾ ਤੇ ਫਿਰ ਜ਼ਰੂਰ ਅਸੀਂ ਇੱਥੇ ਲੋੜਵੰਦ ਜਿੱਥੇ ਵੀ ਸਾਡੇ ਜਿੱਥੇ ਜੋ ਅਸੀਂ ਕਰ ਸਕਦੇ ਹਾਂ, ਜਿੰਨੇ ਜੋਗੇ ਹੋਵਾਂਗੇ, ਚਾਹੇ ਥੋੜ੍ਹਾ ਕਰੀਏ ਚਾਹੇ ਵੱਧ ਕਰੀਏ, ਅਸੀਂ ਜ਼ਰੂਰ ਕਰਾਂਗੇ।
ਠੀਕ ਹੈ।